ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਜਿਹੜੇ ਕਿ ਸਾਡੇ ਭਾਰਤੀ ਡਿਪੋਰਟ ਜੋ ਦੋ ਜਹਾਜ਼ ਇੱਧਰ ਭੇਜ ਚੁੱਕੇ, ਤਾਂ ਹੋਰ ਭੇਜਣ ਦੀ ਤਿਆਰੀ ਦੇ ਵਿੱਚ ਬੈਠੇ ਆ, ਜਿਹਦੇ ਵਿੱਚ ਹੁਣ ਇੱਕ ਜੋ ਆਪਾਂ ਕਹਿ ਦਈਏ ਗੁਰੂ ਸਿੱਧੂ ਆ, ਜਿਹੜਾ ਗੁਰੂ ਸਿੱਧੂ ਨਾਂ ਦਾ ਇੱਕ ਸਿੰਗਰ ਆ, ਅੱਜ ਤੋਂ ਦੋ ਚਾਰ ਸਾਲ ਪਹਿਲਾਂ ਉਹਨੇ ਜਿਹੜੇ ਗੀਤ ਕੱਢਿਆ ਸੀਗਾ, ਜੱਟਾਂ ਦੇ ਪੁੱਤਾਂ ਨੂੰ ਨਾ ਰੋਕ ਸਕੇ ਟਰੰਪ ਬਿੱਲੋ ਦੁੱਕੀ ਤਿੱਕੀ ਦੀ ਤਾਂ ਗੱਲ ਛੱਡ ਦੇ। ਉਹਦੇ ਗਾਣੇ ਨੇ ਹੁਣ ਸਾਰਿਆਂ ਨੂੰ ਸਿਆਪਾ ਪਾਇਆ ਪਿਆ ਗਾ, ਜਿਹੜੇ ਪੰਜਾਬ ਦੇ ਉੱਥੇ ਰਹਿਣ ਵਾਲੇ ਸੀ ਮੁੰਡੇ ਕੁੜੀਆਂ, ਜਿਨ੍ਹਾਂ ਨੇ ਤੀਹ ਤੀਹ ਚਾਲੀ ਲੱਖ ਰੁਪਈਆ ਲਾ ਕੇ ਆਪਾਂ ਕਹਿ ਦਈਏ ਵੀ ਬਾਹਰ ਗਏ ਸੀ, ਤੇ ਜਿਹੜਾ ਕਿ ਉਹਨਾਂ ਨੂੰ ਹੁਣ ਬੇਵਜ੍ਹਾ ਵਾਪਸ ਭੇਜਿਆ ਜਾਂਦਾ, ਜਿਨ੍ਹਾਂ ਨੇ ਕੋਈ ਗੁਨਾਹ ਵੀ ਨਹੀਂ ਕੀਤਾ, ਸਹੀ ਤਰੀਕੇ ਨਾਲ ਗਏ ਹੋਏ ਆ ਜਿਹੜੇ, ਉਹਨਾਂ ਨੂੰ ਵੀ ਵਾਪਸ ਭੇਜਿਆ ਜਾਂਦਾ। ਜਿਹੜੇ ਆਪਾਂ ਕਹਿੰਦੇ ਡੌਂਕੀ ਲਾ ਕੇ ਜਾਂਦੇ ਆ, ਅੱਗੋਂ ਡੌਕਰ ਕਹਿੰਦੇ ਆ ਵੀ ਅਸੀਂ ਤੁਹਾਨੂੰ ਮੰਨ ਕੇ ਚਲੋ ਵੀ ਕਹਿਣ ਦਾ ਮਤਲਬ ਵੀ ਅਸੀਂ ਅੱਗੇ ਐਡ ਕਰਦੇ ਲੋ, ਜਿਹੜੇ ਆਪਣੇ ਜਾਂਦੇ ਆ ਪੰਜਾਬੀ, ਉਧਰੋਂ ਉਧਰ ਹੀ ਗੱਲ ਹੁੰਦੀ ਆ, ਉਧਰੋਂ ਆਪਣੇ ਜਿਹੜੇ ਪੰਜਾਬ ਵਾਲੇ ਏਜੰਟਾਂ ਨਾਲ ਹੁੰਦੀ ਆ ਡੌਕਰਾਂ ਦੀ ਗੱਲ ਉਧਰ, ਬਸ ਅਸੀਂ ਇਹਨਾਂ ਨੂੰ ਅਟੈਂਡ ਕਰਾਂਗੇ ਅੱਗੋਂ। ਤਾਂ ਉਹ ਸਾਡੇ ਜਦੋਂ ਪੰਜਾਬੀ ਜਾਂਦੇ ਆ ਅੱਗੇ, ਤਾਂ ਉੱਥੇ ਰਾਸਤੇ ਦੇ ਵਿੱਚ ਜੰਗਲ ਪੈਂਦਾ ਜਿਹੜਾ ਪਨਾਮਾ ਜੰਗਲ ਆ, ਇਹ ਜਿਹਾ ਕੁਝ ਨਾਮ ਆ ਉਹਦਾ। ਤਾਂ ਉੱਥੇ ਰਾਸਤੇ ਦੇ ਵਿੱਚ ਭਿਆਨਕ ਜੰਗਲ ਆ, ਤੇ ਵੈਸੇ ਉਹ ਜੰਗਲਾਂ ਵਰਗਾ ਜੰਗਲ ਵੀ ਨਹੀਂ, ਗਿਲਗਿਲਾ ਜਾਂ ਜੰਗਲ ਆ ਵੈਸੇ, ਜਿਵੇਂ ਕਹਿ ਦਈਏ ਆਪਾਂ ਪੂਰੀ ਤਰ੍ਹਾਂ ਮੁਸ਼ਕਲ ਹੁੰਦਾ ਜਾਣਾ। ਉਹਨਾਂ ਕੋਲੇ ਹਥਿਆਰ ਹੁੰਦੇ ਆ ਡੌਂਕਰਾਂ ਕੋਲੇ। ਤਾਂ ਜਿਹੜਾ ਪੂਰੀ ਤਰ੍ਹਾਂ ਜਿਹੜਾ ਤਾਂ ਕੋਈ ਪੰਜਾਬੀ ਆਪਣਾ ਹਿੰਮਤ ਹੁੰਦੀ ਆ, ਕੋਈ ਵਗ ਜਾਂਦਾ, ਪਹੁੰਚ ਜਾਂਦਾ। ਤਾਂ ਜੇ ਕੋਈ ਰਾਸਤੇ 'ਚ ਥੱਕਦਾ ਨਜ਼ਰ ਆਉਂਦਾ ਵੀ ਕਹਿ ਤਾ ਮੈਂ ਖੜ੍ਹ ਜਾ, ਉਹ ਐ ਨਹੀਂ ਉਡੀਕਦੇ ਬੰਦੇ ਨੂੰ, ਜੇ ਚਾਹੇ ਉਹਦਾ ਦਮ ਟੁੱਟੇ ਜੇ, ਜਮਾਂ ਬਿਲਕੁਲ ਥੱਕ ਜੇ, ਉਹਨਾਂ ਨੇ ਤਾਂ ਛੱਡ ਹੀ ਜਾਣਾ ਉੱਥੇ। ਜੇ ਅਗਲਾ ਪਿੱਛੇ ਰਹਿ ਗਿਆ ਤਾਂ ਰਹਿ ਗਿਆ। ਕਿਉਂਕਿ ਇਹ ਇਦੋਂ ਪਹਿਲਾਂ ਹੁਣ ਤੁਸੀਂ ਖਬਰਾਂ ਦੇ ਵਿੱਚ ਵੀ ਸੁਣ ਲਿਆ ਹੋਊ ਤੇ ਆਪਾਂ ਨੂੰ ਵੈਸੇ ਵੀ ਪਤਾ ਹੀ ਹੈ ਵੀ ਜਿਹੜੇ ਡੌਂਕੀ ਲਾ ਕੇ ਜਾਂਦੇ ਆ, ਬਹੁਤ ਬੁਰੀ ਤਰ੍ਹਾਂ ਬੁਰੀ ਹਾਲਤ ਹੋ ਜਾਂਦੀ ਉਹਨਾਂ ਦੀ। ਪਹਿਲਾਂ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਜਾਂਦੇ ਹੋ, ਉਹੀ ਕੋਈ ਇੱਧਰ ਕਰ ਲਓ ਕੰਮਕਾਰ ਆਪਦਾ, ਅਸੀਂ ਤਾਂ ਇਹੀ ਕਵਾਂਗੇ। ਤੇ ਹੁਣ ਜਿਹੜੀ ਗੱਲ ਹੁਣ ਗੱਲ ਕਰਾਂਗੇ ਸਿੰਗਰਾਂ ਦੀ। ਇੱਕ ਗਾਣੇ ਨੇ ਸਿਆਪਾ ਉਡਾਇਆ ਸਾਰੇ ਪੰਜਾਬ ਦੇ ਜਿਹੜੇ ਸਾਡੇ ਰਹਿਣ ਵਾਲੇ ਉੱਥੇ। ਹੁਣ ਇਹਨੂੰ ਪੁੱਛੋ ਸਿੰਗਰ ਨੂੰ ਜਾ ਕੇ ਸਾਰੇ ਵੀ ਭਾਈ ਤੂੰ ਆਹ ਗਾਣਾ ਗਾਇਆ ਸੀ, ਜੱਟਾਂ ਦੇ ਪੁੱਤਾਂ ਨੂੰ ਨਾ ਰੋਕ ਸਕੇ ਟਰੰਪ ਬਿੱਲੋ ਦੁੱਕੀ ਤਿੱਕੀ ਦੀ ਤਾਂ ਗੱਲ ਛੱਡ ਦੇ। ਤਾਂ ਹੁਣ ਉਹੀ ਉਹੀ ਟਰੰਪ ਆ ਵਾਪਸ ਭੇਜ ਰਿਹਾ ਤੁਹਾਨੂੰ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਜਿਹੜੇ ਜਾਂਦੇ ਇੱਧਰੋਂ ਜੱਟਾਂ ਦੇ ਪੁੱਤ, ਤਾਂ ਉਹਨਾਂ ਨੂੰ ਵਾਪਸ ਵੀ ਭੇਜੇ ਜਾਂਦੇ ਹੈਗੇ। ਐਂ ਦੱਸੋ ਫਿਰ ਹੁਣ ਇੱਕ ਗਾਣੇ ਦੇ ਚੱਕਰ ਦੇ ਵਿੱਚ ਇਹਨਾਂ ਨੇ ਕਿੰਨੇ ਸਾਡੇ ਭਾਰਤੀ ਜਿਨ੍ਹਾਂ ਦੇ ਬੇਗੁਨਾਹ ਦੇ, ਜਿਨ੍ਹਾਂ ਨੇ ਕੋਈ ਉਹ ਨਹੀਂ ਕਰਿਆ, ਆਪਣਾ ਕੰਮਕਾਰ ਕਰਨ ਵਾਸਤੇ ਬਾਹਰ ਜਾਂਦੇ ਆ। ਪਹਿਲਾ ਨੰਬਰ ਤਾਂ ਇਹ ਕਵਾਂਗੇ ਬਾਹਰ ਨਾ ਜਾਇਓ, ਆਪਦਾ ਪੰਜਾਬ ਜਿਹਨੂੰ ਸੋਨੇ ਦੀ ਚਿੜੀ ਕਹਤਾ ਜਾਂਦਾ। ਹਾਂ, ਮੰਨਦੇ ਆ ਇੱਧਰ ਦੀਆਂ ਸਰਕਾਰਾਂ ਮਾੜੀਆਂ, ਇਹਦਾ ਕਰਕੇ ਸਾਡੇ ਪੰਜਾਬ ਦੇ ਵਿੱਚ ਰੁਜ਼ਗਾਰ ਹੈ ਨਹੀਂ, ਮੁੰਡੇ ਕੁੜੀਆਂ ਬਾਹਰ ਜਾ ਰਹੇ ਆ।
ਇਹ ਕਿਉਂਕਿ ਇਹੀ ਆ ਵੱਡੀ ਗੱਲ ਤਾਂ ਰੁਜ਼ਗਾਰ ਨਾ ਹੋਣ ਕਾਰਨ ਬਾਹਰ ਜਾਂਦੇ ਆ। ਤਾਂ ਜੇ ਹੁਣ ਗੱਲ ਕਰੀਏ ਇੰਗਲੈਂਡ ਦੀ, ਹੁਣ ਕਈ ਦੇਸ਼ ਹੋਰ ਉੱਤਾ ਚੱਕਣਗੇ ਸਾਡੇ ਪੰਜਾਬੀਆਂ ਨੂੰ ਵਾਪਸ ਭੇਜਣ ਦੀ ਤਿਆਰੀ ਦੇ ਵਿੱਚ। ਜੋ ਅਮਰੀਕਾ ਤਾਂ ਦੋ ਜਹਾਜ਼ ਪੈ ਪਹੁੰਚ ਚੁੱਕੇ, ਤਾਂ ਹਜੇ ਹੋਰ ਭੇਜਣ ਦੀ ਤਿਆਰੀ 'ਚ ਬੈਠੇ ਆ। ਹੁਣ ਗੱਲ ਕਰਦੇ ਆ ਸਾਡੇ ਨਰਿੰਦਰ ਮੋਦੀ ਦੀ, ਜਿਹੜਾ ਕਿ ਇਹਨੂੰ ਦੋਸਤ ਸਮਝਦਾ। ਤਾਂ ਇਹਦੇ ਵਿੱਚ ਜਿਹੜੀ ਬਾਹਲੀ ਵੱਡੀ ਇੱਕ ਪੂਰੀ ਬਹੁਤ ਜਿਹੜੀ ਆਪਾਂ ਕਹਿੰਦੇ ਅੰਦਰਲੀ ਸਾਜ਼ਿਸ਼, ਉਹ ਕਿਹਦੀ ਆ? ਨਰਿੰਦਰ ਮੋਦੀ ਦੀ। ਤੁਸੀਂ ਐਂ ਦੱਸੋ, ਇਹਦੇ ਨਾਲ ਗੱਲਬਾਤ ਹੁੰਦੀ ਆ, ਜਦੋਂ ਕੋਈ ਬਾਹਰਲੇ ਕੋਈ ਦੇਸ਼ ਦਾ ਕੋਈ ਵੀ ਆਪਾਂ ਜਹਾਜ਼ ਆਉਂਦਾ ਤਾਂ ਉਹ ਐਸ ਲੋਟ ਨਹੀਂ ਆ ਸਕਦਾ ਕੋਈ। ਜੇ ਰਾਸ਼ਟਰਪਤੀ ਹੈ ਜਿਵੇਂ ਉੱਥੋਂ ਦੇ ਟਰੰਪ, ਉਹਨਾਂ ਨੇ ਭੇਜਿਆ ਗਿਆ, ਕੋਈ ਬੇਗਾਨੇ ਦੇਸ਼ ਦਾ ਆਪਣੇ ਜਿਵੇਂ ਹੁਣ ਅੰਮ੍ਰਿਤਸਰ ਲਾ ਲਓ, ਦਿੱਲੀ ਲਾ ਲਓ, ਏਅਰਪੋਰਟ 'ਚ ਲੈਂਡ ਨਹੀਂ ਹੋ ਸਕਦਾ। ਤਾਂ ਇਹਦੇ ਵਿੱਚ ਹੁਣ ਆਪਾਂ ਕਹਿੰਦੇ ਆ ਵੀ ਜਿਹੜੇ ਹਿਸਾਬ ਨਾਲ ਹੁਣ ਉੱਧਰੋਂ ਇਹ ਜਹਾਜ਼ ਭੇਜਿਆ ਗਿਆ ਤਾਂ ਆਪਣੇ ਇੰਡੀਆ ਦੀ ਧਰਤੀ ਦੇ ਉੱਤੇ, ਤਾਂ ਉਹ ਕਿਹਦੇ ਕਹਿਣ ਤੇ ਹੋਇਆ, ਕਿਹਦੇ ਕਹਿਣ ਤੇ ਕਰਵਾਇਆ ਹੋਇਆ ਤੇ ਕਿਹਦੇ ਕਹਿਣ ਤੇ ਆਇਆ? ਨਰਿੰਦਰ ਮੋਦੀ ਦੇ। ਐਸ ਲੋਟ ਕੋਈ ਬਾਹਰਲੇ ਦੇਸ਼ ਚੋਂ ਨਾ ਤਾਂ ਕੋਈ ਜਹਾਜ਼ ਇੱਥੇ ਪਹੁੰਚੇ ਪੰਜਾਬ ਦੀ ਧਰਤੀ ਤੇ, ਨਾ ਹੀ ਆਪਣਾ ਕੋਈ ਇੰਡੀਆ ਵਾਲਾ ਜਹਾਜ਼ ਉੱਧਰ ਜਾ ਸਕੇ। ਜੇ ਉੱਧਰੋਂ ਉੱਧਰ ਹੀ ਇਹਨਾਂ ਦੀ ਜਿਵੇਂ ਰਾਸ਼ਟਰਪਤੀ ਨਾਲ ਪ੍ਰਧਾਨ ਮੰਤਰੀ ਦੀ ਗੱਲਬਾਤ ਹੁੰਦੀ ਰਹਿੰਦੀ ਆ, ਜਿਹਨੂੰ ਕਿ ਦੋਸਤ ਸਮਝਦੇ ਆ ਇਹ। ਤਾਂ ਕਰਕੇ ਹੁਣ ਇਹ ਗੱਲ ਇੰਨੀ ਕੁ ਆ ਵੀ ਜਿਹੜੇ ਸਾਡੇ ਪੰਜਾਬੀ ਹੁਣ ਬਾਹਰ ਜਾਂਦੇ ਆ ਤਾਂ ਉੱਥੋਂ ਦਾ ਖਿਆਲ ਛੱਡ ਦਿਓ। ਜਿਹੜੇ ਹਿਸਾਬ ਨਾਲ ਹੁਣ ਗੱਲ ਕਰੀਏ ਆਪਾਂ ਚਾਲੀ ਚਾਲੀ ਲੱਖ ਰੁਪਇਆ ਲਾ ਕੇ, ਪਹਿਲਾਂ ਤਾਂ ਤੁਸੀਂ ਆਪਦੀ ਜਾਨ ਝੋਖੇ ਦੇ ਵਿੱਚ ਪਾ ਕੇ, ਖਤਰਿਆਂ ਦੇ ਵਿੱਚ ਪਾ ਕੇ ਜਾਂਦੇ ਹੋ, ਫਿਰ ਉੱਥੋਂ ਦਾ ਇੰਨਾ ਵਰਤਾਵ ਬੁਰਾ ਦੱਸਿਆ ਗਿਆ, ਜਿਹੜੇ ਹਿਸਾਬ ਨਾਲ ਕਈ ਜੋ ਹਾਈਲਾਈਟ ਮੁੱਦਾ ਬਣ ਚੁੱਕੀ ਇਹ ਖਬਰ। ਕਈ ਪੰਜਾਬੀਆਂ ਨੇ ਇੰਟਰਵਿਊ ਦੇ ਵਿੱਚ ਉਹਨੂੰ ਦੱਸਿਆ, ਜਦੋਂ ਕਿ ਪਰਸੋਂ ਚੌਥੇ ਦੀ ਵੀਡੀਓ 'ਚ ਦੇਖਿਆ ਮੈਂ, ਇੱਕ ਪੰਜਾਬੀ ਮੁੰਡਾ ਕਹਿੰਦਾ ਵੀ ਬਾਈ ਮੈਨੂੰ ਦੋ ਨੌ ਦਸ ਦਿਨ ਕੁੱਟੀ ਗਏ, ਨੌ ਦਸ ਦਿਨ ਕੁੱਟੀ ਗਏ ਡੌਂਕਰ, ਤਾਂ ਕੁਝ ਖਾਣ ਪੀਣ ਨੂੰ ਨਹੀਂ ਦਿੱਤਾ। ਨੌ ਦਸ ਦਿਨਾਂ ਵਿੱਚ ਦੀ ਇੱਕ ਸਿਰਫ ਮੈਨੂੰ ਕੀ ਕਹਿੰਦੇ ਹੁੰਦੇ ਆ ਉਹ ਕੇਕ ਜਿਹਾ ਜ਼ਰੂਰ ਦਿੱਤਾ ਸੀਗਾ, ਤਾਂ ਜਿਹਦੇ ਵਿੱਚ ਕਿ ਮੈਨੂੰ ਟੋਇਲਟ ਦੇ ਵਿੱਚੋਂ ਪਾਣੀ ਤੱਕ ਪੀਣ ਨੂੰ ਵੀ ਨਹੀਂ ਦਿੰਦੇ ਸੀ। ਜਿਹੜਾ ਬੈਕ ਸਾਈਡ ਲੱਗਿਆ ਹੁੰਦਾ ਡੱਬਾ ਜਿਹਾ, ਉਹਦੇ 'ਚ ਪੀਤਾ ਕਹਿੰਦਾ ਮੈਂ ਪਾਣੀ। ਨੌ ਦਿਨ ਤੱਕ ਕੁੱਟੀ ਗਏ। ਜੇ ਕੋਈ ਮਾੜੀ ਜਿਹੀ ਵੀ ਗਲਤੀ ਹੁੰਦੀ ਹੈ ਤਾਂ ਉਹ ਬੁਰੀ ਤਰ੍ਹਾਂ ਵਰਤਾਵ ਕਰਦੇ ਆ ਪੰਜਾਬੀਆਂ ਦਾ। ਤੇ ਜਿਹਦੇ ਵਿੱਚ ਖਾਸ ਕਰਕੇ ਇੱਕ ਗੁਰਸਿੱਖ ਮੁੰਡਾ ਨੌਜਵਾਨ, ਉਹ ਵੀ ਇੱਕ ਪਰਿਵਾਰ ਸੀ ਉਹਦੇ ਨਾਲ ਤੇ ਬੱਚੇ ਵੀ ਸੀ, ਘੱਟੋ ਘੱਟ ਹੈਗੇ ਸੀ ਉਹ ਦਸ ਪੰਦਰਾਂ ਜਣੇ। ਤਾਂ ਉਹਨੇ ਇੱਕ ਗੱਲ ਜੋ ਮੇਨ ਗੱਲ ਉਹ ਦੱਸੀ ਗਈ ਹੈ, ਲੇਡੀਜ਼ ਦਾ ਬਿਲਕੁਲ ਨਾ ਜਾਵੇ। ਜਿਹੜੇ ਕਹਿੰਦੇ ਆਪਾਂ ਮੀਆਂ ਬੀਬੀ ਜਾਂਦੇ ਆ, ਤਾਂ ਮੀਆਂ ਬੀਬੀ ਜੋ ਆਪਾਂ ਕਹਿ ਦਈਏ ਵੀ ਜਿਹੜਾ ਹਸਬੈਂਡ ਹੁੰਦਾ ਘਰ ਵਾਲੇ ਦੇ ਸਾਹਮਣੇ ਬਹੁਤ ਵਰਤਾਵ ਕਹਿੰਦਾ ਬੁਰਾ ਹੁੰਦਾ, ਚਾਹੇ ਉਹ ਘਰ ਵਾਲੀ ਆ ਉਹਦੀ ਸਾਹਮਣੇ ਉਹਦੇ ਬਹੁਤ ਸਿੱਧ ਹੁੰਦਾ ਤੇ ਬੰਦਾ ਕੁਝ ਨਹੀਂ ਕਰ ਸਕਦਾ ਉੱਥੇ, ਚਾਹੇ ਉਹ ਹੱਥ ਲਾਉਣ ਚਾਹੇ ਕੁਝ ਹੀ ਕਰਨ, ਡਾਕਟਰ ਹੁੰਦੇ ਆ ਜਿਹੜੇ।
ਵੀ ਬਹੁਤ ਅੰਦਰਲੀਆਂ ਗੱਲਾਂ ਜਿਹੜੀਆਂ ਕੁੜੀਆਂ ਨੌਜਵਾਨ ਜਾਂਦੀਆਂ, ਵੀ ਉਹ ਕਹਿੰਦਾ ਵੀ ਅੰਦਰਲੀਆਂ ਗੱਲਾਂ ਜਿਹੜੀਆਂ ਮੈਂ ਨਹੀਂ ਦੱਸਣਾ ਚਾਹੁੰਦਾ। ਇਹ ਬਹੁਤ ਜਿਹੜੇ ਗਲਤ ਕੰਮ ਹੁੰਦੇ ਆ ਉੱਥੇ, ਤੇ ਜਿਹੜੇ ਸਾਡੇ ਪੰਜਾਬੀ ਜਾਂਦੀਆਂ ਕੁੜੀਆਂ ਉਧਰ, ਗੋਰੇ ਉਡੀਕੀ ਜਾਂਦੇ ਹੁੰਦੇ ਆ ਵੀ ਕਦੋਂ ਆਉਣ ਸਾਡੇ ਪੰਜਾਬੀ ਕੁੜੀਆਂ, ਕਦੋਂ ਆਉਣਗੀਆਂ। ਸੌ ਸੌ ਪੰਜਾਹ ਪੰਜਾਹ ਡਾਲਰ 'ਚ ਵਿਕੀ ਜਾਂਦੇ ਆ ਅੱਧੇ ਸਾਡੇ ਪੰਜਾਬੀ ਕੁੜੀਆਂ ਮੁੰਡੇ। ਇਹ 'ਚ ਪੰਜਾਬ ਦੀ ਬੜੀ ਵੱਡੀ ਬਦਨਾਮੀ ਹੈਗੀ ਖਾਸ ਕਰਕੇ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਹਰ ਵੀਡੀਓ ਨੂੰ ਮੈਂ ਕਹਿੰਦਾ ਨਹੀਂ ਹੁੰਦਾ, ਸ਼ੇਅਰ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਕਰੋ, ਕਿਉਂਕਿ ਹਰ ਵੀਡੀਓ ਜਿਹੜੀਆਂ ਲੰਡੀਆਂ ਲੁੱਚੀਆਂ ਆਪਣੇ ਪੰਜਾਬ ਦੇ ਵਿੱਚ ਇੱਕ ਦਸਤੂਰ ਆ, ਤਾਂ ਉਹਨੂੰ ਉਹੀ ਚੱਕ ਦਿੰਦੇ ਆ। ਜੇ ਕੋਈ ਗੱਲਬਾਤ ਹੁੰਦੀ ਆ ਪੰਜਾਬ ਦੀ, ਆਪਣੇ ਦੇਸ਼ ਦੀ, ਉਹਨੂੰ ਕੋਈ ਨਹੀਂ ਸੁਣ ਕੇ ਰਾਜੀ। ਚਲੋ ਜੀ, ਫਿਰ ਤੋਂ ਕਹਿੰਦੇ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।